ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉਨਤਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਨਾਇ ਸੁਣਿਐ ਮਨ ਰਹਿਸੀਐ ਨਾਮੇ ਸਾਂਤ ਆਈ। ਹੇ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ। ਜੇ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਮਨ ਖਿੜ ਜਾਂਦਾ ਹੈ। ਨਾਮ ਵਿੱਚ ਜੁੜਿਆਂ ਅੰਦਰ ਸ਼ਾਂਤੀ ਪੈਦਾ ਹੁੰਦੀ ਹੈ। ਨਾਇ ਸੁਣਿਐ ਮਨ ਤ੍ਰਿਪਤੀਐ ਸਭ ਦੁੱਖ ਗਵਾਈ। ਜੇ ਨਾਮ ਵਿੱਚ ਧਿਆਨ ਲੱਗ ਜਾਏ ਤਾਂ ਮਨ ਮਾਇਆ ਵੱਲੋਂ ਰੱਜ ਜਾਂਦਾ ਹੈ ਤੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਦੁੱਖ ਕੀ ਹੈ ਮਨ ਨੂੰ ਕਿ ਮੇਰੇ ਕੋਲ ਇਹ ਚੀਜ਼ ਹੈ ਨਹੀਂ, ਮੇਰੇ ਕੋਲ ਉਹ ਚੀਜ਼ ਹੈ ਨਹੀਂ। ਜਦੋਂ ਫਿਰ ਨਾਮ ਮਨ ਵਿੱਚ ਆ ਵਸਦਾ ਹੈ ਤੇ ਨਾਮ ਵਿੱਚ ਸੁੱਖ ਸ਼ਾਂਤੀ ਤੇ ਪਰਮਾਤਮਾ ਦੀ ਦਇਆ ਆ ਵਸਦੀ ਹੈ, ਫਿਰ ਮਨ ਦੀਆਂ ਜਿਹੜੀਆਂ ਤ੍ਰਿਸ਼ਨਾਵਾਂ ਨੇ ਉਹ ਬੁਝ ਜਾਂਦੀਆਂ ਹਨ। ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੈ। ਤ੍ਰਿਸ਼ਨਾ ਕਰਕੇ ਸਾਨੂੰ ਦੁੱਖ ਵਿਆਪਦਾ ਹੈ ਕਿ ਸਾਡੇ ਗੁਆਂਢੀਆਂ ਕੋਲ ਇਹ ਚੀਜ਼ ਹੈਗੀ, ਸਾਡੇ ਕੋਲ ਕਿਉਂ ਨਹੀਂ ਹੈਗੀ। ਜਦੋਂ ਨਾਮ ਜਪਾਂਗੇ ਫਿਰ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਨਾਇ ਸੁਣਿਐ ਨਾਉ ਉਪਜੈ ਨਾਮੇ ਵਡਿਆਈ। ਜੇ ਪ੍ਰਭੂ ਦਾ ਨਾਮ ਸੁਣਦੇ ਰਹੀਏ ਤਾਂ ਮਨ ਵਿੱਚ ਨਾਮ ਜਪਣ ਦਾ ਚਾਅ ਪੈਦਾ ਹੋ ਜਾਂਦਾ ਹੈ। ਨਾਮ ਸਿਮਰਨ ਵਿੱਚ ਹੀ ਵਡਿਆਈ ਪ੍ਰਤੀਤ ਹੁੰਦੀ ਹੈ। ਨਾਮੇ ਹੀ ਸਭ ਜਾਤ ਪਤ ਨਾਮੇ ਗਤ ਪਾਈ। ਗੁਰਮੁਖ ਮਨੁੱਖ ਨਾਮ ਸਿਮਰਨ ਵਿੱਚ ਹੀ ਉੱਚੀ ਕੁੱਲ ਵਾਲੀ ਇੱਜ਼ਤ ਸਮਝਦਾ ਹੈ। ਨਾਮ ਸਿਮਰਿਆ ਹੀ ਉੱਚੀ ਆਤਮਿਕ ਅਵਸਥਾ ਹਾਸਲ ਕਰਦਾ ਹੈ। ਗੁਰਮੁਖ ਨਾਮ ਧਿਆਈਐ ਨਾਨਕ ਲਿਵ ਲਾਈ। ਹੇ ਨਾਨਕ, ਗੁਰਮੁਖ ਸਦਾ ਨਾਮ ਸਿਮਰਦਾ ਹੈ ਤੇ ਨਾਮ ਵਿੱਚ ਹੀ ਲਿਵ ਲਾਈ ਰੱਖਦਾ ਹੈ। ਨਾਮ ਤੋਂ ਬਿਨਾਂ ਉਸ ਨੂੰ ਕੁਝ ਚੰਗਾ ਨਹੀਂ ਲੱਗਦਾ। ਸ਼ਲੋਕ ਮਹੱਲਾ ਪਹਿਲਾ। ਝੂਠ ਨਾ ਰਾਗੀ ਝੂਠ ਨਾ ਵੇਦੀ। ਰਾਗਾਂ ਦਾ ਗਾਇਨ ਮਨੁੱਖ ਦੇ ਅੰਦਰ ਕਈ ਹੁਲਾਰੇ ਪੈਦਾ ਕਰਦਾ ਹੈ, ਪਰ ਮਨੁੱਖ ਦੇ ਅੰਦਰ ਟਿਕੀ ਹੋਈ ਨਿੰਦਿਆ ਕਰਨ ਦੀ ਵਾਦੀ ਦੀ ਇਹ ਮੈਲ ਰਾਗਾਂ ਦੇ ਗਾਇਨ ਨਾਲ ਵੀ ਦੂਰ ਨਹੀਂ ਹੁੰਦੀ। ਵੇਦ ਆਦਿਕ ਧਾਰਮਿਕ ਪੁਸਤਕਾਂ ਦੇ ਪਾਠ ਨਾਲ ਵੀ ਨਹੀਂ ਧੁੱਪਦੀ, ਧੋਪੀ ਨਹੀਂ ਜਾਂਦੀ। ਝੂਠ ਨਾ ਚੰਦ ਸੂਰਜ ਕੀ ਭੇਦੀ। ਮੱਸਿਆ, ਸੰਗਰਾਂਦ, ਪੂਰਨਮਾਸ਼ੀ ਆਦਿਕ ਚੰਦਰਮਾ ਅਤੇ ਸੂਰਜ ਦੇ ਵੱਖ-ਵੱਖ ਮੰਨੇ ਹੋਏ ਪਵਿੱਤਰ ਦਿਹਾੜਿਆਂ ਸਮੇਂ ਵੱਖ-ਵੱਖ ਕਿਸਮ ਦੀ ਕੀਤੀ ਪੂਜਾ ਦੀ ਰਾਹੀਂ ਮਨੁੱਖ ਦੇ ਅੰਦਰ ਟਿਕੀ ਨਿੰਦਿਆ ਆਦਿਕ ਦੀ ਇਹ ਮੈਲ ਸਾਫ਼ ਨਹੀਂ ਹੋ ਸਕਦੀ। ਜੂਠ ਨਾ ਅੰਨੀ ਜੂਠ ਨਾ ਨਾਈ। ਅੰਨ ਦਾ ਤਿਆਗ ਕਰਨ ਨਾਲ, ਤੀਰਥਾਂ 'ਤੇ ਇਸ਼ਨਾਨ ਕਰਨ ਨਾਲ ਵੀ ਇਹ ਮੈਲ ਨਹੀਂ ਜਾਂਦੀ। ਜੂਠ ਨਾ ਅੰਨੀ ਅੰਨੀ ਜੂਠ ਨਾ ਨਹਾਈ, ਕਿਉਂਕਿ ਅੰਨ ਅਤੇ ਤੀਰਥਾਂ ਇਸ਼ਨਾਨ ਕਰਿਆਂ ਇਹ ਨਿੰਦਿਆ ਦੀ ਮੈਲ ਫਿਰ ਵੀ ਮਨੁੱਖ ਦੇ ਅੰਦਰ ਹੀ ਰਹਿੰਦੀ ਹੈ। ਜੂਠ ਨਾ ਮਿਹੁ ਵਰਿਐ ਸਭ ਥਾਈ। ਇੰਦਰ ਦੇਵਤੇ ਦੀ ਪੂਜਾ ਨਾਲ ਵੀ ਇਹ ਅੰਦਰਲੀ ਮੈਲ ਦੂਰ ਨਹੀਂ ਹੁੰਦੀ। ਭਾਵੇਂ ਮੰਨਿਆ ਜਾ ਰਿਹਾ ਹੈ ਕਿ ਉਸ ਦੇਵਤੇ ਦੇ ਰਾਹੀਂ ਸਭ ਥਾਈਂ ਮੀਂਹ ਪੈਂਦਾ ਹੈ ਤੇ ਧਰਤੀ ਅਤੇ ਬਨਸਪਤੀ ਆਦਿਕ ਦੀ ਬਾਹਰਲੀ ਮੈਲ ਧੁੱਪ ਜਾਂਦੀ ਹੈ। ਜੂਠ ਨਾ ਧਰਤੀ ਜੂਠ ਨਾ ਪਾਣੀ। ਰਮਤੇ ਸਾਧੂ ਬਣ ਕੇ ਧਰਤੀ ਦਾ ਰਟਨ ਕੀਤਿਆਂ, ਧਰਤੀ ਵਿੱਚ ਗੁਫਾ ਬਣਾ ਕੇ ਬੈਠਿਆਂ ਜਾਂ ਪਾਣੀ ਵਿੱਚ ਖਲੋ ਕੇ ਤਪਾਂ ਦੀ ਰਾਹੀਂ ਵੀ ਇਹ ਮੈਲ ਨਹੀਂ ਧੁੱਪਦੀ। ਜੂਠ ਨਾ ਪਉਣੈ ਮਾਹੇ ਸਮਾਣੀ। ਅਤੇ ਪ੍ਰਾਣਾਮਾਇਨ ਪ੍ਰਾਣਾਯਮ ਕੀਤਿਆਂ, ਸਮਾਧੀਆਂ ਲਾਇਆਂ, ਯੋਗ ਸਾਧਨਾ ਕਰਿਆਂ ਵੀ ਮਨੁੱਖ ਦੇ ਅੰਦਰ ਟਿਕੀ ਹੋਈ ਇਹ ਨਿੰਦਿਆ ਆਦਿਕ ਕਰਨ ਦੀ ਇਹ ਮੈਲ ਦੂਰ ਨਹੀਂ ਹੁੰਦੀ। ਨਾਨਕ ਨਿਗੁਰਿਆਂ ਗੁਣ ਨਹੀਂ ਕੋਏ, ਨਾਨਕ ਨਿਗੁਰਿਆਂ ਗੁਣ ਨਾਹੀ ਕੋਏ। ਹੇ ਨਾਨਕ, ਜਿਹੜੇ ਮਨੁੱਖ ਗੁਰੂ ਦੇ ਦੱਸੇ ਰਾਹ ਉੱਤੇ ਨਹੀਂ ਤੁਰਦੇ, ਉਹਨਾਂ ਦੇ ਅੰਦਰ ਆਤਮਿਕ ਜੀਵਨ ਉੱਚਾ ਕਰਨ ਵਾਲਾ ਕੋਈ ਗੁਣ ਨਹੀਂ ਵੱਧਦਾ ਫੁੱਲਦਾ। ਮੋਹਿ ਫੇਰਿਐ ਮੋਹ ਜੂਠਾ ਹੋਏ। ਜੋ ਗੁਰੂ ਵੱਲੋਂ ਮੋਹ ਮੋੜੀ ਰੱਖਦੇ ਹਨ, ਜੋ ਗੁਰੂ ਵੱਲੋਂ ਮੂੰਹ ਮੋੜੀ ਰੱਖੀਏ ਤਾਂ ਨਿੰਦਾ ਆਦਿਕ ਕਰਨ ਦੀ ਗੰਦੀ ਬਾਦੀ ਦੀ ਮੈਲ, ਅਪਵਿੱਤਰ ਮੈਲ ਨਾਲ ਮਨ ਪਵਿੱਤਰ ਹੋਇਆ ਰਹਿੰਦਾ ਹੈ। ਫਿਰ ਇਹ ਪਵਿੱਤਰ ਨਹੀਂ ਹੁੰਦਾ, ਅਪਵਿੱਤਰ ਹੀ ਰਹਿੰਦਾ ਹੈ। ਤੇ ਪਵਿੱਤਰ ਤਾਂ ਹੀ ਹੋਏਗਾ ਜੇ ਅਸੀਂ ਆਪਣਾ ਮੂੰਹ ਗੁਰੂ ਦੇ ਚਰਨਾਂ ਵੱਲ ਕਰਾਂਗੇ, ਗੁਰੂ ਵੱਲ ਕਰਾਂਗੇ ਤਾਂ। ਮਹੱਲਾ ਪਹਿਲਾ। ਨਾਨਕ ਚੁਲੀਆਂ ਸੁੱਚੀਆਂ ਜੇ ਭਰ ਜਾਣੈ ਕੋਏ। ਹੇ ਨਾਨਕ, ਨਿਰਾ ਪਾਣੀ ਨਾਲ ਚੁਲੀਆਂ ਕੀਤਿਆਂ ਆਤਮਿਕ ਜੀਵਨ ਵਿੱਚ ਸੁੱਚ ਨਹੀਂ ਆ ਸਕਦੀ, ਪਰ ਜੇ ਕੋਈ ਮਨੁੱਖ ਸੱਚੀ ਚੁਲੀ ਭਰਨੀ ਜਾਣ ਲਏ ਤਾਂ ਸੁੱਚੀਆਂ ਚੁਲੀਆਂ ਇਹ ਹਨ। ਕਿਹੜੀਆਂ? ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ। ਵਿਦਵਾਨ ਵਾਸਤੇ ਚੁਲੀ ਵਿਚਾਰ ਦੀ ਹੈ, ਭਾਵ ਵਿਦਵਾਨ ਦੀ ਵਿਦਵਤਾ ਪਵਿੱਤਰ ਹੈ ਜੇ ਉਸ ਦੇ ਅੰਦਰ ਵਿਚਾਰ ਵੀ ਹੈ। ਜੋਗੀ ਦਾ ਕਾਮ ਵਾਸ਼ਨਾ ਤੋਂ ਬਚੇ ਰਹਿਣਾ ਜੋਗੀ ਲਈ ਪਵਿੱਤਰ ਚੁਲੀ ਹੈ। ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤ ਦਾਨ। ਬ੍ਰਾਹਮਣ ਲਈ ਚੁਲੀ ਸੰਤੋਖ ਹੈ ਤੇ ਗ੍ਰਹਿਸਤੀ ਲਈ ਚੁਲੀ ਹੈ ਉੱਚਾ ਆਚਰਣ ਅਤੇ ਸੇਵਾ।
ਰਾਜੇ ਚੁਲੀ ਨਿਆਵ ਕੀ ਪੜਿਆ ਸੱਚ ਧਿਆਨ। ਗੁਰੂ ਜੀ ਫਰਮਾਨ ਕਰਦੇ ਹਨ ਕਿ ਰਾਜੇ ਵਾਸਤੇ ਇਨਸਾਫ ਚੁਲੀ ਹੈ ਅਤੇ ਵਿਦਵਾਨ ਲਈ ਚੁਲੀ ਵਿਚਾਰਨ ਵਾਲੀ ਸਚਿਆਈ ਹੈ। ਪਾਣੀ ਚਿੱਤ ਨ ਧੋਪਈ, ਮੁਖ ਪੀਤੈ ਤਿਖ ਜਾਏ। ਪਾਣੀ ਨਾਲ ਚੁਲੀ ਕੀਤਿਆਂ ਮਨ ਨਹੀਂ ਧੁੱਪ ਸਕਦਾ, ਨਹੀਂ ਧੋਤਾ ਜਾ ਸਕਦਾ। ਹਾਂ, ਮੂੰਹ ਨਾਲ ਪਾਣੀ ਪੀਤਿਆਂ ਤ੍ਰੇਹ ਮਿਟ ਜਾਂਦੀ ਹੈ। ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ। ਪਰ ਪਾਣੀ ਦੀ ਚੁਲੀ ਨਾਲ ਪਵਿੱਤਰਤਾ ਆਉਣ ਦੇ ਥਾਂ ਤਾਂ ਸਗੋਂ ਸੂਤਕ ਦਾ ਭਰਮ ਪੈਦਾ ਹੋ ਹੋਣਾ ਚਾਹੀਦਾ ਹੈ, ਕਿਉਂਕਿ ਪਾਣੀ ਤੋਂ ਸਾਰਾ ਸੰਸਾਰ ਪੈਦਾ ਹੁੰਦਾ ਹੈ ਤੇ ਪਾਣੀ ਹੀ ਸਾਰੇ ਜਗਤ ਨੂੰ ਨਾਸ ਕਰਦਾ ਹੈ। ਪਿੱਛੇ ਜਿਹੇ ਗੁਰੂ ਪਿਆਰਿਓ, ਹੜ੍ਹਾਂ ਵਿੱਚ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ ਪਾਣੀ ਨਾਲ, ਬਹੁਤ ਤਬਾਹੀ ਹੋਈ। ਤੇ ਪਾਣੀ ਹੀ ਜਗਤ ਦਾ ਪਿਤਾ ਹੈ, ਪਾਣੀ ਤੋਂ ਬਿਨਾਂ ਅਸੀਂ ਰਹਿ ਵੀ ਨਹੀਂ ਸਕਦੇ। ਤੇ ਸਾਡੇ ਪਿੰਡਾਂ ਵੱਲ ਦੇ ਮੂਰਖ ਲੋਕ, ਮੈਂ ਕਈ ਵਾਰੀ ਜਾਂਦਾ ਹਾਂ ਇੱਧਰ ਨੂੰ, ਜਦੋਂ ਲੁਧਿਆਣੇ ਵੱਲ ਨੂੰ ਜਾਈਦਾ ਹੈ ਪਿੰਡ ਤੋਂ, ਤੇ ਰਾਹ ਵਿੱਚ ਕਈ ਘਰ ਐਸੇ ਮੂਰਖਾਂ ਦੇ ਹਨ ਕਿ ਉਹਨਾਂ ਦੀਆਂ ਟੈਂਕੀਆਂ ਭਰੀਆਂ ਹੋਈਆਂ ਹਨ ਉੱਪਰ ਛੱਤ ਦੇ, ਤੇ ਥੱਲੇ ਪਾਣੀ ਆ ਰਿਹਾ ਹੈ ਪਰਨਾਲੇ ਰਾਹ ਪਰਲ ਪਰਲ। ਮੈਂ ਡੇਢ ਦੋ ਘੰਟੇ ਉੱਥੇ ਮੋਟਰਸਾਈਕਲ ਠੀਕ ਕਰਾ ਰਿਹਾ ਸੀ ਤੇ ਦੇਖਿਆ ਕਿ ਪਾਣੀ ਬੰਦ ਹੀ ਨਹੀਂ ਕੀਤਾ ਮੋਟਰ। ਐਡੇ ਬੇਵਕੂਫ ਤੇ ਮੂਰਖ ਲੋਕ ਨੇ ਸਾਡੇ ਪਿੰਡਾਂ ਵੱਲ ਦੇ, ਜੋ ਪੀਣ ਵਾਲਾ ਪਾਣੀ ਬਚਾਉਂਦੇ ਨਹੀਂ, ਗਵਾਉਂਦੇ ਨੇ। ਤੇ ਇਹਨਾਂ ਮੂਰਖਾਂ ਨੇ ਆਪ ਤੇ ਮਰ ਮੁੱਕ ਜਾਣਾ ਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸੰਕਟ ਖੜ੍ਹਾ ਕਰ ਜਾਣਾ ਪਾਣੀ ਦਾ, ਕਿਉਂਕਿ ਪਾਣੀ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਤੇ ਗੁਰੂ ਜੀ ਵੀ ਪਹਿਲੇ ਪਾਤਸ਼ਾਹ ਪਾਣੀ ਵਿੱਚ ਇੰਨੀਆਂ ਬਰਕਤਾਂ ਦੱਸ ਰਹੇ ਹਨ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਸੋ ਆਓ ਆਪਾਂ ਵੀ ਆਪਣੇ ਜੋ ਆਂਢ ਗੁਆਂਢ ਜਾਂ ਕਿਸੇ ਪਾਸੇ ਹੀ ਮੂਰਖ ਆਪਾਂ ਨੂੰ ਦਿਸਦਾ ਪਾਣੀ ਬਰਬਾਦ ਕਰਨ ਵਾਲਾ, ਤੇ ਉਸ ਨੂੰ ਕਹੀਏ ਭਾਈ ਪਾਣੀ ਬਰਬਾਦ ਨਾ ਕਰ, ਪਾਣੀ ਬਹੁਤ ਵਡਮਲ ਵਡਮੁੱਲੀ ਵਸਤੂ ਹੈ। ਸੋ ਆਓ ਰਹੋ ਵਿਚਾਰ। ਪੌੜੀ। ਨਾਇ ਸੁਣਿਐ ਸਭ ਰਿੱਧ ਹੈ, ਸਿੱਧ ਪਿਛੈ ਆਵੈ। ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਸਾਰੀਆਂ ਕਰਾਮਾਤੀ ਤਾਕਤਾਂ ਪਿੱਛੇ ਲੱਗੀਆਂ ਫਿਰਦੀਆਂ ਹਨ, ਸੁੱਤੇ ਸਿੱਧ ਹੀ ਪ੍ਰਾਪਤ ਹੋ ਜਾਂਦੀਆਂ ਹਨ। ਨਾਇ ਸੁਣਿਐ ਨਉ ਨਿਧ ਮਿਲੈ ਮਨ ਚਿੰਦਿਆ ਪਾਵੈ। ਫਿਰ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ, ਸੁਣੀਏ ਨਾਮ ਨੂੰ, ਤਾਂ ਜਗਤ ਦੇ ਸਾਰੇ ਪਦਾਰਥ ਹਾਸਲ ਹੋ ਜਾਂਦੇ ਹਨ। ਜੋ ਕੁਝ ਮਨ ਚਿਤਵਦਾ ਹੈ ਉਹ ਮਿਲ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਵਿੱਚ ਚਾਰ ਪੌੜੀਆਂ ਸੁਣਿਆ ਦੀਆਂ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋਅ ਪਾਤਾਲ, ਸੁਣਿਆ ਪੋਹਿ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਤੇ ਚਾਰ ਪੌੜੀਆਂ ਫਿਰ ਮੰਨੇ ਦੀਆਂ, ਉਚਾਰਨ ਕੀਤੀਆਂ ਹਨ ਜਪਜੀ ਸਾਹਿਬ ਵਿੱਚ, ਸੁਣਿਆ ਮੰਨਿਆ ਮਨ ਕੀਤਾ ਭਾਉ। ਕਿਉਂਕਿ ਪਹਿਲੇ ਸੁਣਨਾ ਹੈ, ਸੁਣ ਕੇ ਮਨ ਵਿੱਚ ਵਸਾਣਾ ਹੈ ਤੇ ਫਿਰ ਮਨ ਵਿੱਚ ਭਾਉ ਪੈਦਾ ਹੁੰਦਾ ਹੈ, ਫਿਰ ਪਰਮਾਤਮਾ ਦੇ ਨਾਮ ਦੀ ਮਨ ਨੂੰ ਖਿੱਚ ਪੈਂਦੀ ਹੈ। ਤੇ ਜੇ ਅਸੀਂ ਸੁਣਨਾ ਹੀ ਨਹੀਂ, ਸੁਣਨੇ ਹੀ ਲਚਰ ਗੀਤ ਹਨ ਕਈ ਲੋਕਾਂ ਨੇ। ਤੁਸੀਂ ਤਾਂ ਗੁਰੂ ਪਿਆਰਿਓ ਵਡਭਾਗੇ ਹੋ ਜੋ ਕਥਾ ਸੁਣ ਰਹੇ ਹੋ, ਜੋ ਨਾਮ ਦੀ ਵਿਚਾਰ ਸੁਣ ਰਹੇ ਹੋ। ਪਰ ਸਾਡੇ ਪਿੰਡਾਂ ਵੱਲ ਦੇ ਮੂਰਖ ਲੋਕ ਜਦੋਂ ਰਹਿਰਾਸ ਦਾ ਟਾਈਮ ਹੁੰਦਾ ਹੈ, ਕੁਛ ਕੁ ਫੁਕਰੇ ਟਰੈਕਟਰਾਂ ਦੇ ਡੈਕ ਲਾ ਕੇ ਗਲੀ ਗਲੀ ਵਿੱਚ ਤੁਰ ਪੈਂਦੇ ਹਨ। ਨਾ ਉਹ ਰਹਿਰਾਸ ਦਾ ਪਾਠ ਕਿਸੇ ਨੂੰ ਸੁਣਨ ਦਿੰਦੇ ਹਨ ਤੇ ਨਾ ਆਪ ਸੁਣਦੇ ਹਨ। ਤੇ ਸੁਣਨ ਵਿੱਚ ਹੀ ਬਰਕਤਾਂ ਵੱਡੀਆਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਸੁਣਿਆ ਦੀਆਂ ਤੇ ਮੰਨਿਆਂ ਦੀਆਂ ਪੌੜੀਆਂ ਆਪਣੇ ਜਪਜੀ ਸਾਹਿਬ ਵਿੱਚ ਦਰਜ ਕੀਤੀਆਂ ਹਨ ਚਾਰ ਚਾਰ। ਗੁਰੂ ਜੀ ਫਰਮਾਉਂਦੇ ਹਨ, ਨਾਏ ਸੁਣੀਐ ਨਉ ਨਿਧ ਮਿਲੈ ਮਨ ਚਿੰਦਿਆ ਪਾਵੈ। ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਜਗਤ ਦੇ ਸਾਰੇ ਪਦਾਰਥ ਹਾਸਲ ਹੋ ਜਾਂਦੇ ਹਨ। ਜੋ ਕੁਝ ਮਨ ਚਿਤਵਦਾ ਹੈ ਉਹ ਮਿਲ ਜਾਂਦਾ ਹੈ। ਨਾਏ ਸੁਣਿਐ ਸੰਤੋਖ ਹੋਏ ਕਬਲਾ ਚਰਨ ਧਿਆਵੈ। ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਮਨ ਵਿੱਚ ਸੰਤੋਖ ਪੈਦਾ ਹੋ ਜਾਂਦਾ ਹੈ। ਮਾਇਆ ਵੀ ਸੇਵਾ ਕਰਨ ਲੱਗ ਪੈਂਦੀ ਹੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਨਾਏ ਸੁਣਿਐ ਸਹਿਜ ਉਪਜੈ ਸਹਿਜੇ ਸੁਖ ਪਾਵੈ। ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਉਹ ਅਵਸਥਾ ਪੈਦਾ ਹੋ ਜਾਂਦੀ ਹੈ ਜਿੱਥੇ ਮਨ ਡੋਲਦਾ ਨਹੀਂ ਤੇ ਇਸ ਅਡੋਲ ਅਵਸਥਾ ਵਿੱਚ ਅੱਪੜ ਕੇ ਸੁੱਖ ਪ੍ਰਾਪਤ ਹੋ ਜਾਂਦਾ ਹੈ। ਗੁਰਮਤਿ ਨਾਉ ਪਾਈਐ ਨਾਨਕ ਗੁਣ ਗਾਵੈ। ਪਰ ਹੇ ਨਾਨਕ, ਗੁਰੂ ਦੀ ਮੱਤ ਲਿਆਂ ਹੀ ਨਾਮ ਮਿਲਦਾ ਹੈ ਤੇ ਗੁਰੂ ਦੇ ਰਾਹ ਤੇ ਤੁਰਨ ਵਾਲਾ ਮਨੁੱਖ ਸਦਾ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਹੈ। ਸ਼ਲੋਕ ਮਹੱਲਾ ਪਹਿਲਾ। ਦੁੱਖ ਵਿੱਚ ਜੰਮਣ ਦੁੱਖ ਮਰਨ ਦੁੱਖ ਵਰਤਣ ਸੰਸਾਰ। ਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਲੋਕ ਵਿੱਚ ਫਰਮਾਨ ਕਰਦੇ ਹਨ ਕਿ ਜੀਵ ਦਾ ਜਨਮ ਦੁੱਖ ਵਿੱਚ ਤੇ ਮੌਤ ਵੀ ਦੁੱਖ ਵਿੱਚ ਹੀ ਹੁੰਦੀ ਹੈ। ਭਾਵ ਜਨਮ ਤੋਂ ਮਰਨ ਤੱਕ ਸਾਰੀ ਉਮਰ ਜੀਵ ਦੁੱਖ ਵਿੱਚ ਹੀ ਫਸਿਆ ਰਹਿੰਦਾ ਹੈ, ਦੁੱਖ ਵਿੱਚ ਗਰਸਿਆ ਹੋਇਆ ਹੀ ਜਗਤ ਵਿੱਚ ਕਾਰ ਸਾਰਾ ਕਾਰ ਵਿਹਾਰ ਕਰਦਾ ਹੈ। ਦੁੱਖ ਦੁੱਖ ਅੱਗੇ ਆਖੀਐ ਪੜ੍ਹ ਪੜ੍ਹ ਕਰੈ ਪੁਕਾਰ। ਵਿਦਿਆ ਪੜ੍ਹ ਪੜ੍ਹ ਕੇ ਵੀ ਜੀਵ ਵਿਲਕਦੇ ਹੀ ਹਨ। ਜੋ ਕੁਝ ਸਾਹਮਣੇ ਪ੍ਰਾਪਤ ਹੁੰਦਾ ਹੈ ਉਸ ਨੂੰ ਦੁੱਖ ਹੀ ਦੁੱਖ ਕਿਹਾ ਜਾ ਸਕਦਾ ਹੈ। ਦੁੱਖ ਕੀਆਂ ਪੰਡਾਂ ਖੁੱਲੀਆਂ ਸੁਖ ਨਾ ਨਿਕਲਿਓ ਕੋਏ। ਜੀਵ ਦੇ ਭਾਗਾਂ ਨੂੰ ਦੁੱਖਾਂ ਦੀਆਂ ਮਾਨੋ ਪੰਡਾਂ ਖੁੱਲ੍ਹੀਆਂ ਹੋਈਆਂ ਹਨ। ਇਹਦੇ ਕਿਸੇ ਵੀ ਉਦਮ ਵਿੱਚੋਂ ਕੋਈ ਸੁੱਖ ਨਹੀਂ ਨਿਕਲਦਾ। ਦੁੱਖ ਵਿੱਚ ਜੀਉ ਜਲਾਇਆ, ਦੁਖੀਆ ਚੱਲਿਆ ਰੋਏ। ਸਾਰੀ ਉਮਰ ਦੁੱਖਾਂ ਵਿੱਚ ਜਿੰਦ ਸਾੜਦਾ ਰਹਿੰਦਾ ਹੈ, ਲੋਕਾਂ ਨੂੰ ਵੇਖ ਵੇਖ ਕੇ ਸੜਦਾ ਰਹਿੰਦਾ ਹੈ। ਜੀਵ ਨੂੰ ਆਪਣੇ ਦੁੱਖਾਂ ਦਾ ਓਨਾ ਦੁੱਖ ਨਹੀਂ ਹੁੰਦਾ ਜਿੰਨਾ ਕਿਸੇ ਦੇ ਸੁੱਖ ਵੇਖ ਕੇ ਜੀਵ ਦੁਖੀ ਹੁੰਦਾ ਹੈ, ਤੇ ਫਿਰ ਆਖਰ ਦੁੱਖਾਂ ਦਾ ਮਾਰਿਆ ਹੋਇਆ ਰੋਂਦਾ ਹੀ ਇੱਥੋਂ ਤੁਰ ਪੈਂਦਾ ਹੈ। ਨਾਨਕ ਸਿਫਤੀ ਰਤਿਆ ਮਨ ਤਨ ਹਰਿਆ ਹੋਏ। ਹੇ ਨਾਨਕ, ਜੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਰੰਗੇ ਜਾਈਏ ਤਾਂ ਮਨ ਤਨ ਹਰੇ ਹੋ ਜਾਂਦੇ ਹਨ। ਦੁੱਖ ਕੀਆ ਅੱਗੀ ਮਾਰੀ ਹੈ, ਭੀ ਦੁੱਖ ਦਾਰੂ ਹੋਏ। ਜੀਵ ਦੁੱਖਾਂ ਦੇ ਸਾੜਿਆਂ ਨਾਲ ਆਤਮਿਕ ਮੌਤ ਮਰਦੇ ਹਨ, ਪਰ ਫਿਰ ਇਸ ਦਾ ਇਲਾਜ ਵੀ ਦੁੱਖ ਹੀ ਹੈ। ਸਵੇਰੇ ਮੰਜੇ ਤੇ ਸੁੱਖ ਵਿੱਚ ਸੁੱਤਾ ਰਹੇ ਤਾਂ ਇਹ ਦੁੱਖ ਬਣ ਜਾਂਦਾ ਹੈ, ਪਰ ਜੇ ਸਵੇਰੇ ਉੱਠ ਬਾਹਰ ਜਾ ਕੇ ਕਸਰਤ ਆਦਿਕ ਕਸ਼ਟ ਉਠਾਏ ਤਾਂ ਉਹ ਦੁੱਖ ਸੁਖਦਾਈ ਬਣਦਾ ਹੈ। ਅੰਮ੍ਰਿਤ ਵੇਲਾ ਸੰਭਾਲੇ ਤੇ ਸੁੱਖਾਂ ਦੇ ਭੰਡਾਰ ਖੁੱਲ੍ਹ ਜਾਂਦੇ ਹਨ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮਹੱਲਾ ਪਹਿਲਾ। ਨਾਨਕ ਦੁਨੀਆ ਭਸ ਰੰਗ ਪਸੂ ਹੂੰ ਭਸ ਖੇਹ। ਹੇ ਨਾਨਕ, ਦੁਨੀਆ ਦਾ ਰੰਗ ਤਮਾਸ਼ਾ ਸੁਆਹ ਦੇ ਬਰਾਬਰ ਹੈ। ਨਿਰੀ ਸੁਆਹ ਹੀ ਸੁਆਹ ਹੈ, ਨਿਰੀ ਖੇਹ ਹੀ ਖੇਹ ਹੈ, ਮਿੱਟੀ ਹੀ ਮਿੱਟੀ ਹੈ। ਭਸੋ ਭਸ ਕਮਾਵਣੀ ਭੀ ਭਸ ਭਰੀਐ ਦੇਹ। ਇਹਨਾਂ ਰੰਗ ਤਮਾਸ਼ਿਆਂ ਵਿੱਚ ਲੱਗ ਕੇ ਜੀਵ ਮਾਨੋ ਖੇਹ ਹੀ ਖੇਹ ਕਮਾਉਂਦਾ ਹੈ। ਜਿਉਂ-ਜਿਉਂ ਇਹ ਖੇਹ ਇਕੱਠੀ ਕਰਦਾ ਹੈ, ਤਿਉਂ-ਤਿਉਂ ਇਸ ਦਾ ਸਰੀਰ ਵਿਕਾਰਾਂ ਦੀ ਖੇਹ ਨਾਲ ਹੀ ਹੋਰ ਹੋਰ ਲਿਬੜਦਾ ਹੈ। ਜਾ ਜੀਉ ਵਿੱਚੋਂ ਕੱਢੀਐ ਪਸੂ ਭਰਿਆ ਜਾਏ। ਮਰਨ ਤੇ ਜਦੋਂ ਜਿੰਦ ਸਰੀਰ ਵਿੱਚੋਂ ਵੱਖਰੀ ਕੀਤੀ ਜਾਂਦੀ ਹੈ ਤਾਂ ਇਹ ਜਿੰਦ ਵਿਕਾਰਾਂ ਦੀ ਸੁਆਹ ਨਾਲ ਹੀ ਲਿਬੜੀ ਹੋਈ ਇੱਥੋਂ ਜਾਂਦੀ ਹੈ, ਕਿਉਂਕਿ ਨਾਮ ਨਹੀਂ ਨਾ ਜਪਿਆ, ਤੇ ਨਾਮ ਤੋਂ ਬਿਨਾਂ ਤੇ ਫਿਰ ਮਨ ਵਿੱਚ ਵਿਕਾਰ ਹੀ ਚੱਲਦੇ ਨੇ ਨਾ, ਤੇ ਫਿਰ ਜਿੰਦ ਇੱਥੇ ਦੁਖੀ ਹੁੰਦੀ ਹੈ ਤੇ ਫਿਰ ਅੱਗੇ ਵੀ ਦੁਖੀ ਰਹਿੰਦੀ ਹੈ। ਅੱਗੇ ਲੇਖਾ ਮੰਗਿਐ ਹੋਰ ਦਸੂਣੀ ਪਾਏ। ਅਤੇ ਪਰਲੋਕ ਵਿੱਚ ਗੁਰੂ ਜੀ ਫਰਮਾਉਂਦੇ ਹਨ, ਜਦੋਂ ਕੀਤੇ ਕਰਮਾਂ ਦਾ ਲੇਖਾ ਹੁੰਦਾ ਹੈ ਤਦੋਂ ਹੋਰ ਦਸ ਗੁਣੀ ਵਧੀਕ ਸੁਆਹ ਭਾਵ ਸ਼ਰਮਿੰਦਗੀ ਇਸ ਨੂੰ ਮਿਲਦੀ ਹੈ। ਪੌੜੀ। ਨਾਇ ਸੁਣਿਐ ਸਚ ਸੰਜਮੋ ਜਮ ਨੇੜ ਨ ਆਵੈ। ਫਿਰ ਨਾਮ ਸੁਣਨ ਦੀ ਹੀ ਗੁਰੂ ਜੀ ਨੇ ਉਸਤਤ ਕੀਤੀ ਹੈ ਕਿ ਜੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਪਵਿੱਤਰਤਾ ਪ੍ਰਾਪਤ ਹੁੰਦੀ ਹੈ, ਮਨ ਨੂੰ ਵਸ ਕਰਨ ਦੀ ਸਮਰੱਥਾ ਆ ਜਾਂਦੀ ਹੈ, ਜਮ ਭੀ ਭਾਵ ਮੌਤ ਦਾ ਡਰ ਨੇੜੇ ਨਹੀਂ ਢੁਕਦਾ। ਨਾਇ ਸੁਣਿਐ ਘਟ ਚਾਨਣਾ ਅਨੇਰ ਗਵਾਵੈ। ਜੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਹਿਰਦੇ ਵਿੱਚ ਪ੍ਰਭੂ ਦੀ ਜੋਤ ਦਾ ਚਾਨਣ ਹੋ ਜਾਂਦਾ ਹੈ।
ਤੇ ਆਤਮਿਕ ਜੀਵਨ ਦੀ ਸੂਝ ਵੱਲੋਂ ਹਨੇਰਾ ਦੂਰ ਹੋ ਜਾਂਦਾ ਹੈ। ਨਾਏ ਸੁਣਿਐ ਆਪ ਬੁੱਝੀਐ ਲਾਹਾ ਨਾਉ ਪਾਵੈ। ਜੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਆਪਣੇ ਅਸਲੇ ਨੂੰ ਸਮਝ ਲਈਦਾ ਹੈ ਤੇ ਪ੍ਰਭੂ ਦਾ ਨਾਮ ਜੋ ਮਨੁੱਖਾ ਜੀਵਨ ਦਾ ਅਸਲ ਲਾਭ ਹੈ ਖੱਟ ਲਈਦਾ ਹੈ। ਨਾਏ ਸੁਣਿਐ ਪਾਪ ਕੱਟੀਐ ਨਿਰਮਲ ਸੱਚ ਪਾਵੈ। ਜੇ ਨਾਮ ਵਿੱਚ ਸੁਰਤ ਜੋੜੀ ਰੱਖੀਏ ਤਾਂ ਸਾਰੇ ਪਾਪ ਨਾਸ ਹੋ ਜਾਂਦੇ ਹਨ, ਪਵਿੱਤਰ ਸੱਚਾ ਪ੍ਰਭੂ ਮਿਲ ਪੈਂਦਾ ਹੈ। ਨਾਨਕ ਨਾਏ ਸੁਣਿਐ ਮੁਖ ਉਜਲੇ ਨਾਉ ਗੁਰਮੁਖ ਧਿਆਵੈ। ਹੇ ਨਾਨਕ, ਜੇ ਨਾਮ ਵਿੱਚ ਧਿਆਨ ਜੋੜੀਏ ਤਾਂ ਮੱਥੇ ਖਿੜੇ ਰਹਿੰਦੇ ਹਨ, ਪਰ ਇਹ ਨਾਮ ਉਹੀ ਮਨੁੱਖ ਸਿਮਰ ਸਕਦਾ ਹੈ ਜੋ ਗੁਰੂ ਦੇ ਦੱਸੇ ਰਾਹ ਉੱਤੇ ਤੁਰਦਾ ਹੈ ਤੇ ਗੁਰੂ ਦੇ ਵੱਲ ਮੁਖ ਕਰਦਾ ਹੈ, ਗੁਰਮੁਖ ਬਣ ਜਾਂਦਾ ਹੈ। ਜਿਹੜਾ ਗੁਰੂ ਵੱਲ ਪਿੱਠ ਕਰਦਾ ਉਹ ਮਨਮੁਖ ਹੀ ਰਹਿੰਦਾ ਸਾਰੀ ਉਮਰ, ਤੇ ਜਿਹੜਾ ਧਨ ਪਦਾਰਥ ਜੋੜਿਆ ਹੁੰਦਾ ਉਹ ਵੀ ਉਹਦਾ ਇੱਥੇ ਹੀ ਰਹਿ ਜਾਂਦਾ ਹੈ। ਇੱਥੇ ਦੁੱਖ ਦੁੱਖਾਂ ਵਿੱਚ ਪੈ ਪੈ ਕੇ ਧਨ ਇਕੱਠਾ ਕੀਤਾ ਹੁੰਦਾ ਹੈ ਤੇ ਜਦੋਂ ਜਾਂਦਾ ਫਿਰ ਦੁਖੀ ਹੋ ਕੇ ਹੀ ਜਾਂਦਾ, ਕਿਉਂਕਿ ਧਨ ਤੇ ਨਾਲ ਨਹੀਂ ਨਾ ਜਾਂਦਾ। ਗੁਰੂ ਜੀ ਫਰਮਾਨ ਕਰਦੇ ਹਨ, ਆਓ ਨਾਮ ਸੁਣੋ ਤੇ ਨਾਮ ਜਪੋ। ਨਾਏ ਸੁਣਿਐ ਪਾਪ ਕੱਟੀਐ ਨਿਰਮਲ ਸੱਚ ਪਾਵੈ। ਨਾਨਕ ਨਾਏ ਸੁਣਿਐ ਮੁਖ ਉਜਲੇ ਨਾਉ ਗੁਰਮੁਖ ਧਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚਾਲੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਤਾਲੀ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।